ਬਹੁਤ ਹੀ ਸਤਿਕਾਰਯੋਗ ਦੋਸਤੋ, ਅੱਜ ਤੁਹਾਨੂੰ ਇੱਕ ਬਹੁਤ ਹੀ ਅਹਿਮ ਜਾਣਕਾਰੀ ਅਸੀਂ ਦੇਣ ਲੱਗੇ ਹਾਂ। ਆਪਣੇ ਇਲਾਕੇ ਦੇ ਵਿੱਚ ਆਪਣੇ ਇਲਾਕੇ ਨੂੰ ਇੱਕ ਬਹੁਤ ਹੀ ਵੱਡੀ ਸਹੂਲਤ ਮਿਲਣ ਜਾ ਰਹੀ ਹੈ। ਸਾਡੇ ਬੱਚੇ ਲਗਾਤਾਰ ਆਈਲੈਟਸ ਕਰਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ, ਜਿੱਥੇ ਸਾਡੇ ਬੱਚਿਆਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਦੀ ਮਿਹਨਤ ਦਾ ਮੁੱਲ ਵੀ ਨਹੀਂ ਮਿਲਦਾ। ਤੇ ਸਾਡੇ ਪੰਜਾਬੀਆਂ ਨੂੰ ਇੱਕੋ ਹੀ ਗਿਲਾ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਦੂਜੀਆਂ ਅਦਰ ਸਟੇਟਾਂ ਦੇ ਆ ਕੇ ਨੌਜਵਾਨ ਮੁੰਡੇ ਕੁੜੀਆਂ ਅਫਸਰ ਲੱਗਦੇ ਆ, ਕੋਈ ਕੇਰਲਾ ਤੋਂ ਆ ਜਾਂਦਾ, ਕੋਈ ਬਿਹਾਰ ਤੋਂ ਆ ਜਾਂਦਾ ਹੈ। ਪਰ ਅਸੀਂ ਕਿਤੇ ਨਾ ਕਿਤੇ ਬਹੁਤ ਵੱਡੀ ਗਲਤੀ ਕਰ ਰਹੇ ਹੁੰਨੇ ਆ, ਕਿਉਂਕਿ ਅਸੀਂ ਜ਼ਰੂਰਤ ਹੀ ਨਹੀਂ ਸਮਝੀ ਆਪਦੇ ਬੱਚਿਆਂ ਨੂੰ ਇਸ ਕੰਮ ਦੇ ਯੋਗ ਬਣਾਉਣ ਦੇ ਕਿ ਸਾਡੇ ਬੱਚੇ ਵੀ ਅਫਸਰ ਬਣ ਜਾਣ। ਅਸੀਂ ਸਿਰਫ ਆਈਲੈਟਸ ਨੂੰ ਹੀ ਬਹੁਤ ਵੱਡੀ ਅਹਿਮੀਅਤ ਦਿੱਤੀ, ਪਰ ਆਪਣੇ ਇਲਾਕੇ ਦੇ ਵਿੱਚ ਇੱਕ ਵੱਡੀ ਸ਼ਖਸੀਅਤ, ਵੱਡਾ ਨਾਮ ਸਮਾਜ ਸੇਵਾ ਦੇ ਵਿੱਚ ਡਾਕਟਰ ਮਨਜੀਤ ਸਿੰਘ ਜੀ ਢਿੱਲੋਂ, ਉਹਨਾਂ ਨੇ ਇੱਕ ਅਹਿਮ ਉਪਰਾਲਾ ਕੀਤਾ ਹੈ ਸਾਡੇ ਬੱਚਿਆਂ ਨੂੰ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਅਫਸਰ ਬਣਾਉਣ ਦਾ। ਅੱਜ ਅਸੀਂ ਉਹਨਾਂ ਦਾ ਕਾਲਜ ਹੈ ਕੋਟਕਪੂਰਾ ਤੋਂ ਢਿੱਲਵਾਂ ਰੋਡ ਤੇ, ਉਸ ਕਾਲਜ ਦੇ ਵਿੱਚ ਪਹੁੰਚੇ ਹਾਂ ਤੇ ਡਾਕਟਰ ਮਨਜੀਤ ਸਿੰਘ ਢਿੱਲੋਂ ਨਾਲ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਇਸ ਕਾਲਜ ਦਾ ਕੀ ਮਕਸਦ ਆ, ਕਿਸ ਮਕਸਦ ਨੂੰ ਲੈ ਕੇ ਤੁਸੀਂ ਕਾਲਜ ਖੋਲ੍ਹਿਆ ਹੈ ਤੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਪੜ੍ਹਾਈਆਂ ਹੋਣਗੀਆਂ ਤੇ ਸਾਡੇ ਜਿਹੜੇ ਬੱਚੇ ਆ ਉਹ ਕਿਵੇਂ ਅਫਸਰ ਬਣਨਗੇ, ਕਿਹੜੇ-ਕਿਹੜੇ ਅਫਸਰ ਬਣ ਸਕਦੇ ਆ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ ਤੇ ਗੁਰਫਤਿਹ ਪ੍ਰਵਾਨ ਕਰਿਓ ਤੇ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਦਿਓ ਜੀ ਇਹਦੇ ਬਾਰੇ।
ਰਾਜਵੀਰ ਭਲੂਰੀਆ ਜੀ, ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇਹ ਸਪੈਸ਼ਲ ਸਾਡੀ ਸੰਸਥਾ ਬਾਬਾ ਫਰੀਦ ਗੁਰੂਕੁਲ ਗਰੁੱਪ ਆਫ ਕਾਲਜ ਦੇਖਣ ਲਈ ਆਏ। ਤੁਸੀਂ ਪੁੱਛਿਆ ਕਿ ਇੱਥੇ ਕੀ ਕਰਾ ਰਹੇ ਆ, ਇੰਨਾ ਵੱਡਾ ਕਾਲਜ ਆ। ਸੋ ਮੈਂ ਦੱਸਣਾ ਚਾਹੁੰਦਾ ਕਿ ਮਾਲਵੇ ਦਾ ਨਹੀਂ, ਸਾਡਾ ਇਹ ਕਾਲਜ ਜਿਹੜਾ ਵਿਜ਼ਡਮ ਕੋਟਾ ਕਲਾਸਿਸ ਅਸੀਂ ਇੱਥੇ ਸ਼ੁਰੂ ਕੀਤੀਆਂ ਕਰਨ ਜਾ ਰਹੇ ਆ, ਇਹ ਇੰਡੀਆ ਦਾ ਸਭ ਤੋਂ ਵੱਡਾ ਕਾਲਜ ਹੋਏਗਾ। ਪਹਿਲਾਂ ਐਡੀ ਕੋਈ ਵੱਡੀ ਸੰਸਥਾ ਅਜਿਹਾ ਉਪਰਾਲਾ ਨਹੀਂ ਕਰਦੀ। ਕਾਲਜ ਸਕੂਲ ਬਹੁਤ ਸਾਰੇ ਹਨ। ਅਸੀਂ ਜਿਹੜਾ ਮੇਨ ਉਪਰਾਲਾ ਸ਼ੁਰੂ ਕੀਤਾ, ਅਸੀਂ ਵਿਜ਼ਡਮ ਕੋਟਾ ਕਲਾਸਿਸ ਸ਼ੁਰੂ ਕੀਤੀ। ਅਕੈਡਮੀ ਲੋਕ ਖੋਲ੍ਹਦੇ ਨੇ ਦੋ ਦੋ ਚਾਰ ਚਾਰ ਕਮਰੇ। ਤੁਸੀਂ ਜਾਣਦੇ ਆ ਚੰਡੀਗੜ੍ਹ ਬਹੁਤ ਸਾਰੀਆਂ ਅਕੈਡਮੀਆਂ ਖੁੱਲ੍ਹੀਆਂ, ਕੋਟਾ 'ਚ ਖੁੱਲ੍ਹੀਆਂ, ਰਾਜਸਥਾਨ 'ਚ ਖੁੱਲ੍ਹੀਆਂ, ਦਿੱਲੀ 'ਚ ਖੁੱਲ੍ਹੀਆਂ ਔਰ ਬਹੁਤ ਸਾਰੇ ਹੋਰ ਸ਼ਹਿਰਾਂ 'ਚ ਖੁੱਲ੍ਹੀਆਂ, ਜਿਹੜੇ ਦੋ ਜਾਂ ਚਾਰ ਕਮਰਿਆਂ 'ਚ ਲੋਕ ਅਕੈਡਮੀਆਂ ਖੋਲ੍ਹ ਕੇ ਉੱਥੇ ਬੱਚਿਆਂ ਨੂੰ ਜਿਹੜੇ ਬਹੁਤ ਸਾਰੇ ਇਹੋ ਜਿਹੇ ਕੋਰਸ ਆ ਜਿਨ੍ਹਾਂ ਦੇ ਕਰਕੇ ਸਾਡੇ ਬੱਚੇ ਬਹੁਤ ਵੱਡੇ ਅਫਸਰ ਬਣਦੇ ਆ। ਉਹਨਾਂ ਵਿੱਚ ਨੀਟ ਦੀ ਇੱਕ ਹੈਗਾ ਜਿਹਦੇ ਨਾਲ M B B S doctor, B M S doctor, D H M S doctor ਜਾਂ ਹੋਰ ਤਰ੍ਹਾਂ ਦੇ ਡਾਕਟਰ ਜੇ ਬਣਨਾ ਹੋਵੇ, ਚਾਹੇ ਬੀਡੀਐਸ ਹੋਵੇ। ਸੋ ਉਸ ਤੋਂ ਬਾਅਦ ਐਨ I F T ਆ, ਫੈਸ਼ਨ ਡਿਜ਼ਾਈਨਿੰਗ। ਫੈਸ਼ਨ ਦਾ ਅੱਜ ਯੁੱਗ ਹੈ, ਪੂਰੀ ਦੁਨੀਆ, ਪੂਰਾ ਵਰਲਡ ਫੈਸ਼ਨ ਦੇ ਨਾਂ ਨਾਲ ਕਰਕੇ ਬਹੁਤ ਵੱਡੇ ਵੱਡੇ ਪੋਸਟਾਂ ਦੇ ਲੋਕ ਪਹੁੰਚ ਗਏ ਨੇ। ਇਹਦੇ ਵਿੱਚ ਵੀ ਬਹੁਤ ਸਾਰੀ ਆਮਦਨ ਸਾਡੇ ਬੱਚੀਆਂ ਤੇ ਬੱਚਿਆਂ ਨੂੰ ਹੋ ਸਕਦੀ ਆ। ਉਸ ਤੋਂ ਬਾਅਦ ਐਨ ਡੀ ਏ ਹੈ, ਡਿਫੈਂਸ ਅਫਸਰ। ਦੇਖੋ, ਤੁਸੀਂ ਜਾਣਦੇ ਹੋ ਪਹਿਲਾਂ ਸਾਡੇ ਪੰਜਾਬ ਦੇ ਬਹੁਤ ਵੱਡੇ ਵੱਡੇ ਅਫਸਰ ਜਿਹੜੇ ਹੁੰਦੇ ਸੀ ਨਾ ਫੌਜ ਵਿੱਚ, ਕੈਪਟਨ ਹੁੰਦੇ ਸੀਗੇ, ਬਹੁਤ ਵੱਡੇ ਵੱਡੇ ਅਹੁਦਿਆਂ ਤੇ ਹੁੰਦੇ ਸੀਗੇ, ਡਿਫੈਂਸ ਵਿੱਚ ਹੁੰਦੇ ਸੀਗੇ ਔਰ ਪੂਰੇ ਇੰਡੀਆ ਦੇ ਵਿੱਚ ਹੁੰਦੇ ਸੀਗੇ। ਲੇਕਿਨ ਅੱਜ ਜੇ ਸਮਾਂ ਜਿਹੜਾ ਆ ਗਿਆ, ਅੱਜ ਸਾਡੇ ਬੱਚੇ ਵਿਦੇਸ਼ਾਂ ਵੱਲ ਜਾ ਰਹੇ ਆ। ਪੈਂਤੀ, ਚਾਲੀ, ਪੰਜਾਹ ਲੱਖ ਲਾ ਕੇ ਅਸੀਂ ਆਪਣੇ ਬੱਚਿਆਂ ਤੇ ਬੱਚੀਆਂ ਨੂੰ ਵਿਦੇਸ਼ਾਂ 'ਚ ਭੇਜ ਦਿੰਦੇ ਆ, ਜਿੱਥੇ ਸਾਡੇ ਬੱਚੇ ਰੁਲ ਰਹੇ ਆ। ਔਰ ਉੱਥੇ ਬੱਚੇ ਸਾਡੇ ਜਿਹੜੇ ਪਲੱਸ ਟੂ ਕਰਕੇ, ਪਲੱਸ ਟੂ ਅਸੀਂ ਕਿੱਥੇ ਕਰਾਉਣੇ ਆ? C B S E school, I S C school, ਵੀ ਸਾਡਾ ਬੱਚਾ ਚੰਗੇ ਸਕੂਲ 'ਚ ਪੜ੍ਹੇ। ਤੇ ਚੰਗੇ ਸਕੂਲ 'ਚ ਪੜ੍ਹਾਉਣ ਤੋਂ ਬਾਅਦ ਅਸੀਂ ਕਰਦੇ ਆ, ਪਲੱਸ ਟੂ ਕਰਾ ਕੇ, ਆਈਲਟਸ ਕਰਾ ਕੇ ਅਸੀਂ ਬੱਚੇ ਨੂੰ ਕਿੱਥੇ ਭੇਜਤਾ? ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਹੋਰ ਨਿਊਜ਼ੀਲੈਂਡ ਕੰਟਰੀਆਂ 'ਚ। ਉੱਥੇ ਜਾ ਕੇ ਬੱਚੇ ਕਰਦੇ ਆ, ਲੇਬਰ ਕਰਦੇ ਆ। ਸਾਡੇ ਬੱਚੇ ਨੜਿੰਨਵੇਂ ਪਰਸੈਂਟ ਬੱਚੇ ਲੇਬਰ ਕਰਦੇ ਆ। ਤੁਸੀਂ ਪੂਰਾ ਇਹ ਆਪ ਚੈੱਕ ਕਰ ਸਕਦੇ ਹੋ। ਅਸੀਂ ਆਪਣੇ ਹੋਣਹਾਰ ਬੱਚਿਆਂ ਨੂੰ, ਆਪਣੇ ਦਿਲ ਦੇ ਟੁਕੜਿਆਂ ਨੂੰ, ਆਪਣੇ ਮਾਵਾਂ ਤੋਂ ਵਿਛੋੜਾ ਦੇ ਕੇ, ਪਿਓ ਤੋਂ ਆਪਦੇ ਬੱਚੇ ਦੇ ਬੱਚਿਆਂ ਦਾ ਵਿਛੋੜਾ ਦਵਾ ਕੇ ਅਸੀਂ ਬੱਚੇ ਭੇਜਦੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ। ਕਾਹਦੇ ਲਈ? ਤਾਂ ਜੋ ਬੱਚੇ ਪੈਸਾ ਕਮਾ ਸਕਣ। ਮੋਹ ਵੀ ਗਿਆ ਸਾਡਾ, ਖਤਮ ਹੋ ਗਿਆ, ਸਾਡੇ ਬੱਚੇ ਵੀ ਚਲੇ ਗਏ ਤੇ ਸਾਡਾ ਪੈਸਾ ਪੈਂਤੀ, ਚਾਲੀ, ਪੰਜਾਹ ਲੱਖ ਚਲੇ ਗਿਆ। ਔਰ ਅੱਜ ਦੇ ਬੱਚੇ ਕੈਨੇਡਾ, ਅਮਰੀਕਾ 'ਚ ਕਹਿੰਦੇ ਜੀ ਪਾਪਾ ਜ਼ਮੀਨ ਨਾ ਵੇਚੋ, ਸਾਰਾ ਕੁਝ ਵੇਚ ਕੇ ਆ ਜਾਓ। ਇਹ ਉਹ ਧਰਤੀ ਆ ਜਿਹੜੀ ਗੁਰੂ ਸਾਹਿਬਾਨਾਂ ਦੀ ਧਰਤੀ ਆ। ਇਹ ਉਹ ਪੰਜਾਬ ਆ ਜਿਹਨੂੰ ਅੰਗਰੇਜ਼ਾਂ ਨੇ ਆਪਦੇ ਕਬਜ਼ੇ ਲੈਣ ਲਈ ਜ਼ੋਰ ਲਾ ਲਿਆ, ਸਿਰਫ ਸੌ ਸਾਲ ਰਾਜ ਕਰ ਸਕੇ ਆ। ਪੂਰੇ ਮੁਗਲਾਂ ਨੇ ਜ਼ੋਰ ਲਾ ਲਿਆ। ਅੱਜ ਉਸ ਧਰਤੀ ਨੂੰ ਅਸੀਂ ਛੱਡ ਕੇ, ਸੁੰਨਾ ਛੱਡ ਕੇ, ਮਾਂ-ਬਾਪ ਸੁੰਨੇ ਛੱਡ ਕੇ ਅਸੀਂ ਵਿਦੇਸ਼ਾਂ ਜਾ ਰਹੇ ਹਾਂ ਸਿਰਫ ਲੇਬਰ ਕਰਨ ਲਈ, ਜਦ ਕਿ ਯੂਪੀ ਬਿਹਾਰ ਦੇ ਲੋਕ ਇੱਥੇ ਲੇਬਰ ਕਰਦੇ ਆ ਔਰ ਅਸੀਂ ਲੇਬਰ ਕੈਨੇਡਾ ਕਰਦੇ ਆ। ਅਸੀਂ ਆਪਦੇ ਬੱਚਿਆਂ ਨੂੰ ਆਈਏਐਸ ਅਫਸਰ, ਪੀਸੀਐਸ ਅਫਸਰ ਕਿਉਂ ਨਹੀਂ ਬਣਾ ਸਕਦੇ? ਸਾਡੇ ਬੱਚੇ ਡੀਸੀ, ਐਸਐਸਪੀ ਕਿਉਂ ਨਹੀਂ ਲੱਗ ਸਕਦੇ? ਸਾਡੇ ਬੱਚੇ ਜੱਜ ਕਿਉਂ ਨਹੀਂ ਬਣ ਸਕਦੇ? ਸਾਡੇ ਬੱਚੇ ਡਿਫੈਂਸ ਦੀਆਂ ਪੋਸਟਾਂ ਤੇ ਕਿਉਂ ਨਹੀਂ ਜਾ ਸਕਦੇ? ਸਾਡੇ ਬੱਚੇ ਫੈਸ਼ਨ ਡਿਜ਼ਾਈਨਿੰਗ 'ਚ ਕਿਉਂ ਨਹੀਂ ਜਾ ਸਕਦੇ? ਦਲਜੀਤ ਦੋਸਾਂਝ ਹਰਮਨ ਪਿਆਰਾ ਕਲਾਕਾਰ ਅੱਜ ਪੂਰਾ ਕਿੱਥੇ ਪਹੁੰਚ ਗਿਆ, ਦੁਨੀਆ ਦੇ ਉਸ ਥਾਂ ਤੇ ਪਹੁੰਚ ਗਿਆ, ਉਸ ਫੈਸ਼ਨ ਟੈਕਨੋਲੋਜੀ ਦਾ ਜਿਹੜੇ ਪਹੁੰਚਿਆ ਉਹ ਸਭ ਨੂੰ ਪਤਾ। ਸੋ ਸਾਨੂੰ ਇਹ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਸੀਏ ਬਣਾ ਸਕਦੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਆਰਕੀਟੈਕਟ ਬਣਾ ਸਕਦੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਇੰਜੀਨੀਅਰ ਬਣਾ ਸਕਦੇ ਹਾਂ। ਸੋ ਅਜਿਹੇ ਬਹੁਤ ਸਾਰੀਆਂ ਕੋਚਿੰਗ ਹੈਗੀਆਂ ਜਿਹੜੀਆਂ ਕਰਕੇ ਅਸੀਂ ਇੰਡੀਆ ਦੇ ਵਿੱਚ ਅੱਜ ਵੀ ਤੁਸੀਂ ਦਿੱਲੀ ਚਲੇ ਜਾਓ, ਉੱਥੇ ਜਾ ਕੇ ਜਿਹੜੇ ਚੰਗੇ ਘਰਾਂ ਦੇ ਬੱਚੇ, ਜਿਹੜੇ ਪੜ੍ਹੇ ਲਿਖੇ ਲੋਕਾਂ ਨੇ ਬੱਚੇ ਭੇਜੇ, ਉਹ ਬੱਚਾ ਕਿੰਨਾ ਪੈਸੇ ਲੈ ਰਿਹਾ ਜੀ? ਸੱਤਰ ਲੱਖ ਦਾ ਪੈਕੇਜ, ਅੱਸੀ ਲੱਖ ਦਾ ਪੈਕੇਜ, ਕਰੋੜ ਦਾ ਪੈਕੇਜ। ਇਹ ਇੰਡੀਆ 'ਚ ਆ। ਅਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨਾਲੋਂ ਵੱਧ ਇੱਥੇ ਪੈਸੇ ਕਮਾ ਸਕਦੇ ਹਾਂ, ਕਿਉਂਕਿ ਅਸੀਂ ਬੱਚੇ ਪੜ੍ਹਾਉਂਦੇ ਹੀ ਨਹੀਂ ਗੇ। ਸਾਨੂੰ ਉਸ ਚੀਜ਼ ਦੀ ਨੌਲੇਜ ਨਹੀਂ ਕਿ ਅਸੀਂ ਬੱਚਿਆਂ ਨੂੰ ਆਹ ਕੋਰਸਾਂ ਦੀ ਕੋਚਿੰਗ ਕਰਾ ਕੇ ਬਹੁਤ ਵੱਡਿਆਂ ਦੇ ਅਹੁਦਿਆਂ ਤੇ ਪਹੁੰਚਾ ਦਈਏ, ਜਿਹੜਾ ਮਾਂ-ਬਾਪ ਦਾ ਨਾਮ ਉੱਚਾ ਕਰਨ, ਸਾਡੇ ਪੰਜਾਬ ਦਾ ਨਾਮ ਉੱਚਾ ਕਰਨ, ਆਪਣੇ ਦੇਸ਼ ਹਿੰਦੁਸਤਾਨ ਦਾ ਨਾਮ ਉੱਚਾ ਕਰਨ। ਸੋ ਮੈਂ ਤੁਹਾਡਾ ਧੰਨਵਾਦੀ ਹਾਂ। ਆਓ ਸਾਰੇ ਰਲ ਕੇ ਅਸੀਂ ਇਹ ਕੋਸ਼ਿਸ਼ ਕਰੀਏ। ਅੱਜ ਅਸੀਂ ਸੱਤ ਏਕੜ 'ਚ ਹੋਰ ਕੋਰਸਾਂ ਦੀ ਬਜਾਏ ਅਸੀਂ ਮਾਨਯੋਗ ਮੁੱਖ ਮੰਤਰੀ ਦੇ ਕਹਿਣ ਤੇ ਅਸੀਂ ਇਹ ਕੋਚਿੰਗ ਸ਼ੁਰੂ ਕੀਤੀ ਆ। ਜਿੰਨੇ ਵੀ ਕੋਚਿੰਗ ਸੈਂਟਰ ਆ ਉਹਨਾਂ ਨਾਲੋਂ ਅੱਧੀ ਫੀਸ ਤੇ, ਅੱਧੀ ਤੋਂ ਵੀ ਘੱਟ ਫੀਸ ਤੇ, ਸੱਤਰ, ਪੈਂਹਠ, ਸੱਤਰ, ਅੱਸੀ ਹਜ਼ਾਰ ਚ ਅਸੀਂ, ਪਝੱਤਰ ਹਜ਼ਾਰ ਚ ਅਸੀਂ ਕੋਚਿੰਗ ਦੇ ਰਹੇ ਹਾਂ ਇੱਕ ਸਾਲ ਦੀ। ਔਰ ਨਾਲ ਉਹ ਬੱਚਾ ਪਲੱਸ ਵਨ ਪਲੱਸ ਟੂ ਦੀ ਡੰਮੀ ਐਡਮਿਸ਼ਨ ਨਹੀਂ ਹੋਊਗਾ, ਇੱਥੇ ਉਹ ਪੜੂਗਾ। ਉਹਨੂੰ ਪਲੱਸ ਟੂ ਪ੍ਰੋਪਰ ਕਰਾਵਾਂਗੇ, ਲੈਬਾਂ ਪ੍ਰੋਪਰ ਨੇ, ਹਰ ਇੱਕ ਤਰ੍ਹਾਂ ਦੀ ਚੀਜ਼ ਪ੍ਰੋਪਰ। ਅਸੀਂ ਬੱਚਿਆਂ ਨੂੰ ਕੋਚਿੰਗ ਤਾਂ ਕਰਾ ਲੈਂਦੇ ਆ, ਪਰ ਜਿਹੜੇ ਬੱਚੇ ਜੇ ਹਜ਼ਾਰ ਬੱਚਾ ਕੋਚਿੰਗ ਕਰਨ ਗਿਆ, ਉਹਨਾਂ ਚੋਂ ਵੀਹ ਬੱਚੇ ਪਾਸ ਕਰਦੇ, ਬਾਕੀ ਜਿਹੜੇ ਬੱਚੇ ਆ ਉਹ ਬੱਚੇ ਵਿਚਾਰੇ ਖਤਮ ਹੋ ਜਾਂਦਾ, ਫਿਊਚਰ ਖਤਮ ਹੋ ਜਾਂਦਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਪਲੱਸ ਵਨ ਕੀਤੀ ਨਹੀਂ ਰੈਗੂਲਰ, ਪਲੱਸ ਟੂ ਰੈਗੂਲਰ ਨਹੀਂ ਕੀਤੀ, ਕੋਚਿੰਗ ਉਹ ਕਰ ਨਹੀਂ ਸਕੇ। ਘੱਟੋ ਘੱਟ ਪਲੱਸ ਟੂ ਤਾਂ ਹੋ ਜਾਂਦੀ ਕਲੀਅਰ, ਅਸੀਂ ਉਹ ਵੀ ਨਾਲ ਕਰ ਰਹੇ ਹਾਂ। ਸੋ ਸਮਝਣ ਦੀ ਲੋੜ ਆ, ਬੱਚਿਆਂ ਨੂੰ ਪੜ੍ਹਾਓ। ਅਸੀਂ ਵਧੀਆ ਸਕੂਲਾਂ 'ਚ ਪੜ੍ਹਾਇਆ, ਪਰ ਸਾਡੀ ਪੜ੍ਹਾਈ ਖਤਮ ਹੋ ਗਈ। ਸਿਰਫ ਅਸੀਂ ਸੋਚਿਆ ਜੱਜ ਬਣ ਜੂ, ਬੱਚਾ ਜੱਜ ਵੀ ਨਹੀਂ ਬਣਿਆ ਤੇ ਬੱਚੇ ਦੀ ਪਲੱਸ ਵਨ ਪਲੱਸ ਟੂ ਗਈ ਤੇ ਬੱਚਾ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਿਆ ਤੇ ਬੱਚਾ ਫੇਲੀਅਰ ਹੋ ਕੇ ਹੋਰ ਕੰਟਰੀ ਵੱਲ ਚਲੇ ਗਿਆ ਜਾਂ ਬੱਚਾ ਕੋਈ ਵੀ ਮਾੜੀ ਘਟਨਾ ਕਰ ਲੈਂਦਾ। ਸੋ ਆਓ ਇਹਨੂੰ ਸਮਝੀਏ, ਸੋਚੀਏ, ਪੰਜਾਬ ਦੇ ਬੱਚਿਆਂ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ, ਆਪਣੇ ਦੇਸ਼ ਨੂੰ ਬਚਾਉਣਾ। ਤੇ ਆਓ ਅਜਿਹੇ ਕੋਚਿੰਗ ਲੈ ਕੇ ਇੱਕ ਬਹੁਤ ਉੱਚੇ ਦਰਜੇ ਦੀ, ਔਰ ਹੋਸਟਲ ਦਾ ਖਰਚਾ ਜੇ ਸੁਣੋ ਤਾਂ ਹੈਰਾਨ ਹੋ- ਹੁਣੇ ਮੈਨੂੰ ਦੱਸ ਰਹੇ ਸੀ, ਕਹਿੰਦੇ ਪੰਦਰਾਂ ਤੋਂ ਵੀਹ ਹਜ਼ਾਰ ਚੰਡੀਗੜ੍ਹ ਚ ਕੋਚ ਇੱਕ ਮਹੀਨੇ ਦੀ ਹੋਸਟਲ ਚ। ਪੀਜੀ ਦਾ ਖਰਚਾ ਅਸੀਂ ਲੈ ਰਹੇ ਸਿਰਫ ਛੇ ਹਜ਼ਾਰ ਰੁਪਈਆ। ਸਿਰਫ ਬੱਚਿਆਂ ਦਾ ਜੋ ਖਰਚਾ ਆਉਂਦਾ ਫੂਡ ਤੇ ਉਹੀ ਲੈਣਾ, ਕਮਰੇ ਦਾ ਕਿਰਾਇਆ ਵੀ ਲੈਂਦੇ ਅਸੀਂ। ਸੋ ਆਓ ਸਾਰੇ ਰਲ ਮਿਲ ਕੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਈਏ, ਪਹਿਲਾਂ ਵਰਗਾ ਪੰਜਾਬ ਬਣਾਈਏ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਇੱਕ ਵਾਰ ਸਾਡੇ ਦਰਸ਼ਕਾਂ ਨੂੰ ਦੁਬਾਰਾ ਫਿਰ ਇਸ ਕਾਲਜ ਦਾ ਐਡਰੈਸ ਤੇ ਮੋਬਾਈਲ ਨੰਬਰ ਤੁਸੀਂ ਬੋਲ ਦਿਓ ਤਾਂ ਜੋ ਦਰਸ਼ਕਾਂ ਤੱਕ ਸਾਡੀ ਇਹ ਆਵਾਜ਼ ਪਹੁੰਚ ਸਕੇ।
ਬਿਲਕੁਲ, ਇਹ ਜਿਹੜਾ ਬਾਬਾ ਫਰੀਦ ਗੁਰੂਕੁਲ ਗਰੁੱਪ ਆਫ ਕਾਲਜ ਕੋਟਕਪੁਰਾ ਹੈ, ਢਿਲਵਾਂ ਪਿੰਡ ਦੇ ਕੋਲ ਹੈ, ਬਿਲਕੁਲ ਕੋਟਕਪੁਰਾ ਦੇ ਨਾਲ ਹੀ ਪੈਂਦਾ ਹੈ, ਕੋਈ ਦੂਰ ਨਹੀਂ ਹੈ। ਔਰ ਅਸੀਂ ਇੱਥੇ ਪੱਚੀ ਤੀਹ ਕਿਲੋਮੀਟਰ ਦੀ ਬੱਸ ਦੀ ਸਰਵਿਸ ਦੇਵਾਂਗੇ। ਔਰ ਇਹ ਇਹਦੇ ਜਿਹੜੇ ਨੰਬਰ ਹੈਗੇ ਆ, ਇਹਦੀ ਵੈਬਸਾਈਟ ਵੀ ਹੈਗੀ ਆ, ਉਹ ਤੁਸੀਂ ਨੋਟ ਕਰ ਸਕਦੇ ਆ। ਵੈਬਸਾਈਟ ਹੈ W W W wisdom classes in, email ਹੈਗੀ ਆ admission at the rate of wisdom classes dot in ਔਰ ਫੋਨ ਨੰਬਰ ਹੈਗੇ ਆ ਸੱਤਰ ਇੱਕ ਸੌ ਪਚਵੰਜਾ ਛਿਆਨਵੇਂ ਪੰਜ ਸੌ ਇਕਾਹਠ। ਦੁਬਾਰਾ ਫਿਰ ਸੁਣ ਲਓ ਜੀ, ਸੱਤਰ ਇੱਕ ਸੌ ਪਚਵੰਜਾ ਛਿਆਨਵੇਂ ਪੰਜ ਸੌ ਇਕਾਹਠ। ਦੂਜਾ ਨੰਬਰ ਹੈ ਨੜਿਨਵੇਂ ਇੱਕ ਸੌ ਪੰਤਾਲੀ ਦਸ ਤਿੰਨ ਸੌ ਛਿਹੱਤਰ। ਸੋ ਇਹਨਾਂ ਤੇ ਕੰਟੈਕਟ ਕਰ ਸਕਦੇ ਆ ਜਾਂ ਤੁਸੀਂ ਖੁਦ ਵਿਜ਼ਿਟ ਕਰਕੇ ਇਸ ਕਾਲਜ ਬਾਰੇ ਹੋਰ ਜਾਣਕਾਰੀ ਕਾਲਜ ਵਿੱਚ ਆ ਕੇ ਲੈ ਸਕਦੇ ਆ। ਬਹੁਤ ਬਹੁਤ ਧੰਨਵਾਦ। ਹਾਂਜੀ ਰਾਜਵੀਰ ਜੀ, ਇੱਕ ਗੱਲ ਹੋਰ ਦੱਸਣਾ ਚਾਹੁੰਦੇ ਆ। ਬਹੁਤ ਸਾਰੇ ਸਾਡੇ ਪੰਜਾਬ ਦੇ, ਸਾਡੇ ਹਿੰਦੁਸਤਾਨ ਦੇ ਗਰੀਬ ਬੱਚੇ ਆ, ਪਰ ਉਹ ਬਹੁਤ ਦਿਮਾਗੀ ਬੱਚੇ ਆ, ਪਰ ਉਹਨਾਂ ਕੋਲੇ ਪੜ੍ਹਾਈ ਦੇ ਕੋਈ ਸੋਰਸਸ ਨਹੀਂ ਹੈਗੇ। ਔਰ ਪਲੱਸ ਟੂ ਵਿੱਚੋਂ ਜਾਂ ਪਲੱਸ ਵਨ ਵਿੱਚੋਂ ਉਹ ਟੌਪਰ ਆਉਂਦੇ ਆ, ਦਿਮਾਗ ਉਹਨਾਂ ਕੋਲੇ ਬਹੁਤ ਆ। ਉਹ ਆਈਏਐਸ ਅਫਸਰ ਬਣ ਸਕਦੇ, ਉਹ ਪੀਸੀਐਸ ਅਫਸਰ ਬਣ ਸਕਦੇ, ਉਹ ਡਾਕਟਰ ਬਣ ਸਕਦੇ, ਉਹ ਇੰਜੀਨੀਅਰ ਬਣ ਸਕਦੇ ਆ, ਉਹ ਫੈਸ਼ਨ ਡਿਜ਼ਾਈਨਿੰਗ 'ਚ ਅੱਗੇ ਜਾ ਸਕਦੇ ਆ। ਕਿਉਂ? ਪਰ ਉਹਨਾਂ ਕੋਲੇ ਪੈਸੇ ਨਹੀਂ ਹੁੰਦੇ ਤੇ ਉਹਨਾਂ ਦੀ ਕੋਚਿੰਗ ਨਹੀਂ ਹੁੰਦੀ ਤੇ ਉਹ ਨਹੀਂ ਜਾ ਸਕਦੇ। ਇਹਦੇ ਲਈ ਅਸੀਂ ਮਾਤਾ ਗੁਜਰੀ ਸਕਾਲਰਸ਼ਿਪ ਰੱਖੀ ਆ। ਇੱਕ ਸਕਾਲਰਸ਼ਿਪ ਅਸੀਂ ਟੈਸਟ ਲੈ ਚੁੱਕੇ ਹਾਂ ਜਿਸ 'ਚ ਦੋ ਸੌ ਬੱਚਿਆਂ ਨੇ ਭਾਗ ਲਿਆ ਸੀ। ਹੁਣ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਇੱਕ ਟੈਸਟ ਅਸੀਂ ਹੋਰ ਲੈ ਰਹੇ ਹਾਂ। ਜਿਹੜੇ ਬੱਚੇ ਉਹਨਾਂ ਚੋਂ ਟੌਪਰ ਹੋਣਗੇ, ਉਹਨਾਂ ਨੂੰ ਉਹਨਾਂ ਦੀ ਟੋਟਲ ਪੜ੍ਹਾਈ ਜਿਹੜੀ ਆ ਉਹ ਮੁਫਤ ਹੋਏਗੀ, ਸੌ ਪਰਸੈਂਟ ਮੁਫਤ ਹੋਏਗੀ। ਜਿਹੜੇ ਮੈਰਿਟ ਵਿੱਚ ਆਉਣਗੇ, ਉਹਨਾਂ ਨੂੰ ਹੋਰ ਘੱਟ ਪੈਸੇ ਦਿੱਤੇ ਜਾ ਲਏ ਜਾ ਸਕਦੇ ਆ। ਸੋ ਇਹ ਸਕਾਲਰਸ਼ਿਪ ਲਈ ਵੱਧ ਤੋਂ ਵੱਧ ਲੋਕ ਜਿਹੜੇ ਆ ਕੇ ਭਾਗ ਲੈਣ, ਜਿਨ੍ਹਾਂ ਦੇ ਬੱਚੇ ਬਹੁਤ ਹੀ ਇੰਟੈਲੀਜੈਂਟ ਨੇ, ਉਹ ਭਾਗ ਲੈ ਸਕਦੇ ਆ, ਆਪਣੇ ਬੱਚੇ ਨੂੰ ਬਹੁਤ ਵੱਡੇ ਅਫਸਰ ਅਹੁਦਿਆਂ ਤੇ ਪਹੁੰਚਾ ਸਕਦੇ। ਬਹੁਤ ਬਹੁਤ ਧੰਨਵਾਦ ਜੀ।
Thank you.
College the view ਦੇਖੋ ਜੀ, ਬਹੁਤ ਹੀ ਸ਼ਾਨਦਾਰ ਕਾਲਜ ਹੈ। ਇਧਰ ਲੜਕੀਆਂ ਦਾ ਹੋਸਟਲ ਹੈ, ਸਿਕਿਉਰਿਟੀ ਬਹੁਤ ਜ਼ਿਆਦਾ, ਚੱਪੇ ਚੱਪੇ ਤੇ ਕੈਮਰੇ, ਘਰ ਵਰਗਾ ਮਾਹੌਲ, ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਹੈਗੀ। ਪਿੱਛੇ ਖੇਡ ਗਰਾਊਂਡ, ਬਹੁਤ ਹੀ ਸ਼ਾਨਦਾਰ ਵਿਊ ਇਸ ਕਾਲਜ ਦਾ ਹੈ, ਖੁੱਲਾ ਡੁੱਲਾ, ਹਵਾਦਾਰ, ਸ਼ਹਿਰ ਦੇ ਰੌਲੇ ਰੱਪੇ ਤੋਂ ਦੂਰ।